Religion Outlook.
Tilang ਮਹਿਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਭ ਆਏ ਹੁਕਮ ਖਸਮਾਹੋ, ਹੁਕਮ ਸਭ ਵਰਤਨੀ। ਸੱਚ ਸਾਹਿਬ ਸਾਚਾ ਖੇਲ, ਸਭ ਹਰ ਧਨੀ। ਹੇ ਭਾਈ, ਸਾਰੇ ਜੀਵ ਉਸ ਪਰਮਾਤਮਾ ਦੇ ਹੁਕਮ ਅਨੁਸਾਰ ਉਸ ਖਸਮ ਪ੍ਰਭੂ ਤੋਂ ਹੀ ਜਗਤ ਦੇ ਵਿੱਚ ਆਏ ਨੇ। ਸਾਰੀ ਲੁਕਾਈ ਉਹਦੇ ਹੁਕਮ ਦੇ ਵਿੱਚ ਹੀ ਕੰਮ ਕਰ ਰਹੀ ਹੈ। Shri Guru Granth Sahib ji ਦਾ ਕੇਂਦਰੀ ਭਾਵ ਹੈ ਇਹ। ਸਭ ਤੋਂ ਮਹੱਤਵਪੂਰਨ ਸਿੱਖਿਆ ਜੇਕਰ ਅਸੀਂ ਸਿੱਖ ਸਕਦੇ ਹਾਂ ਗੁਰਬਾਣੀ ਤੋਂ, ਉਹ ਇਹੀ ਹੈ। ਫਿਰ ਤੋਂ ਗੁਰੂ ਸਾਹਿਬ ਇੱਥੇ ਦੁਹਰਾਉਂਦੇ ਨੇ ਕਿ ਸਭ ਜੀਵ ਉਹਦੇ ਹੁਕਮ ਅਨੁਸਾਰ ਜਗਤ ਦੇ ਵਿੱਚ ਆਏ ਨੇ ਤੇ ਉਹਦੇ ਹੁਕਮ ਅਨੁਸਾਰ ਹੀ ਕੰਮਕਾਰ ਕਰ ਰਹੇ ਨੇ। ਸਭ ਆਏ ਹੁਕਮ ਖਸਮਾਹੋ, ਹੁਕਮ ਸਭ ਵਰਤਨੀ। ਸੱਚ ਸਾਹਿਬ ਸਾਚਾ ਖੇਲ, ਸਭ ਹਰ ਧਨੀ। ਉਹ ਮਾਲਕ ਸਦਾ ਕਾਇਮ ਰਹਿਣ ਵਾਲਾ ਹੈ। ਉਹਦਾ ਰਚਿਆ ਜਗਤ ਤਮਾਸ਼ਾ ਅਟਲ ਨਿਯਮਾਂ ਵਾਲਾ ਹੈ। ਹਰ ਥਾਂ ਉਹ ਮਾਲਕ ਆਪ ਮੌਜੂਦ ਹੈ। ਸਲਾਹੇ ਹੋ ਸੱਚ ਸਭ ਉਪਰ ਹਰ ਧਨੀ, ਜਿਸ ਨਾਹੀ ਕੋਇ ਸ਼ਰੀਕ, ਕਿਸ ਲੇਖੈ ਹਉ ਗਨੀ। ਰਹਾਉ। ਹੇ ਭਾਈ, ਸਦਾ ਥਿਰ ਹਰੀ ਦੀ ਸਿਫਤ ਸਲਾਹ ਕਰਿਆ ਕਰੋ। ਉਹ ਹਰੀ ਸਭ ਦੇ ਉੱਪਰ ਹੈ ਤੇ ਸਭਨਾਂ ਦਾ ਮਾਲਕ ਹੈ। ਗੁਰੂ ਸਾਹਿਬ ਕਹਿੰਦੇ, ਜਿਹਦੇ ਬਰਾਬਰ ਦਾ ਕੋਈ ਹੋਰ ਹੈ ਨਹੀਂ, ਮੈਂ ਕਿਸ ਗਿਣਤੀ 'ਚ ਹਾਂ ਕਿ ਮੈਂ ਉਹਦੇ ਗੁਣ ਬਿਆਨ ਕਰ ਸਕਾਂ। ਪੌਣ ਪਾਣੀ ਧਰਤੀ ਆਕਾਸ਼, ਹਰ ਮੰਦਰ ਹਰ ਬਨੀ। ਵਿੱਚ ਵਰਤੈ ਨਾਨਕ ਆਪ, ਝੂਠ ਕਹੋ ਕਿਆ ਗਨੀ। ਹੇ ਭਾਈ, ਹਵਾ, ਪਾਣੀ, ਧਰਤੀ, ਆਕਾਸ਼ ਇਹ ਸਾਰੇ ਪ੍ਰਮਾਤਮਾ ਦੇ ਰਹਿਣ ਵਾਸਤੇ ਘਰ ਮੰਦਰ ਬਣੇ ਹੋਏ ਨੇ। ਹੇ ਨਾਨਕ, ਇਹਨਾਂ ਸਭਨਾਂ ਦੇ ਵਿੱਚ ਉਹ ਪ੍ਰਮਾਤਮਾ ਆਪ ਵਸ ਰਿਹਾ ਹੈ। ਦੱਸੋ ਇਹਨਾਂ ਦੇ ਵਿੱਚੋਂ ਕਿਸ ਨੂੰ ਮੈਂ ਝੂਠ ਆਖਾਂ, ਅਸੱਤ ਆਖਾਂ। ਤਿਲੰਗ ਮਹਿਲਾ ਚੌਥਾ। ਨਿਤ ਨਿਹਫਲ ਕਰਮ ਕਮਾਏ, ਬਫਾਵੈ ਦੁਰਮਤੀਆ। ਜਬ ਆਣੈ ਬਲਵੰਚ ਕਰ, ਝੂਠ ਤਬ ਜਾਣੈ ਜਗ ਜਿੱਤੀਆ।
ਦੁਰਮਤੀਆ ਤੋਂ ਭਾਵ ਆ ਖੋਟੀ ਮੱਤ ਵਾਲਾ ਮਨੁੱਖ, ਖੋਟੀ ਬੁੱਧ ਵਾਲਾ ਮਨੁੱਖ। ਗੁਰੂ ਸਾਹਿਬ ਕਹਿੰਦੇ ਇਹ ਖੋਟੀ ਬੁੱਧ ਵਾਲਾ ਮਨੁੱਖ ਸਦਾ ਉਹ ਕੰਮ ਕਰਦਾ ਹੈ, ਨਿਤ ਨਿਹਫਲ ਕਰਮ ਕਮਾਏ, ਉਹ ਕੰਮ ਕਰਦਾ ਜਿਨ੍ਹਾਂ ਦਾ ਕੋਈ ਲਾਭ ਨਹੀਂ ਹੁੰਦਾ। ਕੰਮ ਤੇ ਕਰਦਾ ਜਿਹੜਾ ਕਰਦਾ ਨਾਲ ਵਫਾਵਾ ਹੈ, ਉਹਨਾਂ ਕੰਮਾਂ ਦਾ ਮਾਣ ਵੀ ਕਰਦਾ। ਇੱਕ ਤੇ ਕੰਮ ਐਸੇ ਕਰ ਰਿਹਾ ਹੈ ਜਿਨ੍ਹਾਂ ਦਾ ਉਹਦੀ ਮਾਨਸਿਕਤਾ ਨੂੰ ਲਾਭ ਨਹੀਂ ਹੋ ਰਿਹਾ, ਜਿਹੜੇ ਕੰਮ ਉਹਨੂੰ ਸੁਰਖਰੂ ਨਹੀਂ ਹੋਣ ਦੇ ਰਹੇ, ਅਡੋਲਤਾ ਹਾਸਲ ਨਹੀਂ ਕਰਨ ਦੇ ਰਹੇ। ਇੱਕ ਤੇ ਐਸੇ ਕੰਮ ਕਰਦਾ, ਉੱਤੋਂ ਐਸੇ ਕੰਮਾਂ ਦਾ ਮਾਣ ਵੀ ਕਰਦਾ, ਆਪਣੇ ਕੰਮਾਂ ਦਾ ਜ਼ਿਕਰ ਕਰਦਾ ਹੋਇਆ ਬੜੇ ਮਾਣ ਦੇ ਨਾਲ, ਬੜੀ ਖੁਸ਼ੀ ਦੇ ਨਾਲ, ਚਾਅ ਦੇ ਨਾਲ ਦੱਸਦਾ ਕਿ ਮੈਂ ਇਹ ਕੰਮ ਕਰਦਾ। ਜਬ ਆਣੈ ਵਲਵੰਚ ਕਰ, ਵਲਵੰਚ ਤੋਂ ਭਾਵ ਛਲ ਕਰਕੇ। ਜਦੋਂ ਕੋਈ ਮਨੁੱਖ ਕਿਸੇ ਤਰ੍ਹਾਂ ਦੀ ਕੋਈ ਠੱਗੀ ਕਰਕੇ, ਕੋਈ ਝੂਠ ਬੋਲ ਕੇ ਕੁਝ ਕਮਾ ਲਿਆਵੇ, ਕੋਈ ਧਨ ਮਾਲ ਇਕੱਠਾ ਕਰ ਲਿਆਵੇ, ਤਾਂ ਉਹ ਐਂ ਸਮਝਦਾ ਹੈ ਕਿ ਉਹਨੇ ਦੁਨੀਆ ਜਿੱਤ ਲਈ ਹੈ। ਉਹਨੂੰ ਲੱਗਦਾ ਕਿ ਉਹਦੇ ਤੋਂ ਵੱਡਾ ਸ਼ਾਤਰ ਕੋਈ ਨਹੀਂ, ਉਹਦੇ ਤੋਂ ਚਲਾਕ ਇਨਸਾਨ ਦੁਨੀਆ ਤੇ ਕੋਈ ਨਹੀਂ। ਪਰ ਜਿਹੜੀਆਂ ਗੱਲਾਂ ਉਹਦੇ ਚਿੱਤ ਚੇਤੇ ਦੇ ਵਿੱਚ ਵੀ ਨਹੀਂ ਆਉਂਦੀਆਂ ਉਹ ਨੇ: ਐਸਾ ਬਾਜੀ ਸੰਸਾਰ ਨਾ ਚੇਤੈ ਹਰ ਨਾਮਾ, ਖਿਨ ਮਹਿ ਬਿਨਸੈ ਸਭ ਝੂਠ, ਮੇਰੇ ਮਨ ਧਿਆਏ ਰਾਮਾ। ਰਹਾਉ। ਇਹ ਗੱਲ ਉਹਦੇ ਚਿੱਤ ਚੇਤੇ ਨਹੀਂ ਹੁੰਦੀ ਕਿ ਜਗਤ ਇਹੋ ਜਿਹਾ ਹੈ ਜਿਵੇਂ ਕਿ ਇੱਕ ਖੇਡ ਹੁੰਦੀ ਹੈ। ਖੇਡ ਥੋੜ੍ਹਾ ਚਿਰ ਚੱਲਦੀ ਹੈ, ਫਿਰ ਉਹ ਖਤਮ ਹੋ ਜਾਂਦੀ। ਆਪਾਂ ਆਪਸ ਦੇ ਵਿੱਚ ਜਾਂ ਆਪਣੇ ਬੱਚਿਆਂ ਦੇ ਨਾਲ ਕੋਈ ਵੀ ਖੇਡ ਖੇਡਣ ਲੱਗਦੇ ਹਾਂ, ਥੋੜ੍ਹਾ ਚਿਰ ਹੀ ਖੇਡ ਪਾਉਂਦੇ, ਉਹ ਤੋਂ ਬਾਅਦ ਜ਼ਿੰਦਗੀ ਦੇ ਰੁਝੇਵਿਆਂ 'ਚ ਵਾਪਸ ਚੱਲ ਜਾਂਦੇ ਹਾਂ। ਸੋ ਇਹ ਸੰਸਾਰ ਦੀ ਬਾਜੀ ਵੀ, ਇਹ ਜਗਤ ਵੀ ਇੱਕ ਖੇਡ ਵਰਗਾ ਹੀ ਹੈ। ਕੁਝ ਚਿਰ ਚੱਲਦਾ, ਜਿੰਨੀ ਕੁ ਬੰਦੇ ਦੀ ਉਮਰ ਹੈ, ਫਿਰ ਉਹ ਖਤਮ ਹੋ ਜਾਂਦਾ। ਇਹ ਸਾਰਾ ਨਾਸਵੰਤ ਹੈ। ਤੇ ਜਦੋਂ ਨਾਸ ਹੋਣ ਤੇ ਆ ਜੇ ਤੇ ਇੱਕ ਛਿਨ ਦੇ ਵਿੱਚ ਹੀ ਨਾਸ ਹੋ ਜਾਂਦਾ ਹੈ। ਮਨੁੱਖ ਚੰਗਾ ਭਲਾ ਸਵੇਰੇ ਘਰੋਂ ਨਿਕਲਦਾ ਕੰਮਕਾਰ ਤੇ ਜਾਣ ਵਾਸਤੇ, ਰਸਤੇ ਦੇ ਵਿੱਚ ਕੀ ਭਾਣਾ ਵਾਪਰ ਜਾਏ ਕੁਝ ਪਤਾ ਨਹੀਂ ਲੱਗਦਾ, ਪਲਾਂ ਦੇ ਵਿੱਚ ਸਭ ਕੁਝ ਤਹਿਸ ਨਹਿਸ ਹੋ ਜਾਂਦਾ। ਇਹ ਤੇ ਇਸ ਜਗਤ ਦੀ ਸੱਚਾਈ ਹੈ। ਦੇਖੋ, ਇੰਨੀ ਕੁ ਤੇ ਇਸ ਜਗਤ ਦੀ ਤਾਕਤ ਹੈ। ਜਦੋਂ ਉਸ ਪਰਮਾਤਮਾ ਨੇ ਚਾਹਿਆ, ਇੱਕ ਪਲ ਦੇ ਵਿੱਚ ਸਾਡੇ ਸੁਪਨੇ, ਸਾਡੇ ਸੁਪਨਿਆਂ ਦੇ ਮਹਿਲ ਢਹਿ ਢੇਰੀ ਕਰ ਦਿੰਦਾ। ਪਰ ਜਦ ਤੱਕ ਸਾਡੀ ਮੱਤ ਖੋਟੀ ਹੈ, ਉਦੋਂ ਤੱਕ ਇਹ ਗੱਲਾਂ ਸਾਡੇ ਖਾਨੇ ਦੇ ਵਿੱਚ ਨਹੀਂ ਪੈਂਦੀਆਂ। ਪਰਮਾਤਮਾ ਦਾ ਨਾਮ ਅਸੀਂ ਸਿਮਰਦੇ ਨਹੀਂ, ਇਸ ਕਰਕੇ ਗੁਰੂ ਸਾਹਿਬ ਸਾਡੇ ਮਨ ਨੂੰ, ਸਾਡੀ ਮਾਨਸਿਕਤਾ ਨੂੰ ਥੋੜ੍ਹਾ ਜਿਹਾ ਹਲੂਣਾ ਜਿਹਾ ਦਿੰਦੇ ਨੇ। ਕਹਿੰਦੇ, ਹੇ ਮੇਰੇ ਮਨ, ਤੂੰ ਤਾਂ ਪ੍ਰਮਾਤਮਾ ਦਾ ਧਿਆਨ ਧਰਦਾ ਰਹਿ। ਸਾ ਵੇਲਾ ਚਿਤ ਨ ਆਵੈ, ਜਿਤ ਆਏ ਕੰਟਕ ਕਾਲ ਗ੍ਰਸੈ। ਤਿਸ ਨਾਨਕ ਲਏ ਛੁਡਾਏ, ਜਿਸ ਕਿਰਪਾ ਕਰ ਹਿਰਦੈ ਵਸੈ। ਹੇ ਮੇਰੇ ਮਨ, ਖੋਟੀ ਮੱਤ ਵਾਲੇ ਮਨੁੱਖ ਨੂੰ ਉਹ ਵੇਲਾ ਕਦੇ ਯਾਦ ਨਹੀਂ ਆਉਂਦਾ ਜਦੋਂ ਦੁਖਦਾਈ ਕਾਲ ਆ ਕੇ ਫੜ ਲੈਂਦਾ। ਜਿਹੜਾ ਕੋਈ ਮਨੁੱਖ ਝੂਠ ਬੋਲ ਕੇ, ਠੱਗੀ ਕਰਕੇ ਵੀ ਕੁਝ ਹਾਸਲ ਕਰਕੇ ਲੈ ਆਇਆ, ਉਸ ਲੈ ਕੇ ਆਏ ਦੀ ਖੁਸ਼ੀ ਤੇ ਉਹਨੂੰ ਥੋੜ੍ਹਾ ਚਿਰ ਹੀ ਰਹਿੰਦੀ ਹੈ। ਉਸ ਤੋਂ ਬਾਅਦ ਅਸਲੀਅਤ ਹੈ ਜਿਹੜੀ ਉਹਦੇ ਮਨ 'ਚ ਘਰ ਕਰਦੀ ਹੈ। ਉਸ ਠੱਗੀ ਦੇ ਫੜੇ ਜਾਣ ਦੀ, ਚੋਰੀ ਦੇ ਫੜੇ ਜਾਣ ਦੀ ਚਿੰਤਾ ਫਿਰ ਹਰ ਵਕਤ ਉਹਦੇ ਮਨ ਦੇ ਉੱਤੇ ਆਪਣਾ ਪ੍ਰਭਾਵ ਪਾਈ ਰੱਖਦੀ ਹੈ। ਉਸ ਚਿੰਤਾ ਦੇ ਪ੍ਰਭਾਵ ਅਧੀਨ ਉਹ ਬੰਦਾ ਉਖੜਿਆ ਉਖੜਿਆ ਵੀ ਰਹਿਣ ਲੱਗ ਜਾਂਦਾ ਹੈ। ਅਸਲ ਹਾਸਾ ਉਹਦੇ ਅੰਦਰੋਂ ਖਤਮ ਹੋ ਜਾਂਦਾ ਹੈ, ਖੁਸ਼ੀ ਉਹਦੇ ਅੰਦਰੋਂ ਖਤਮ ਹੋ ਜਾਂਦੀ ਹੈ। ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਚਿੰਤਾ ਚੱਲਦੀ ਪਈ ਹੈ, ਬੇਸ਼ੱਕ ਤੇ ਉਹ ਕੋਈ ਐਸੀ ਚਿੰਤਾ ਹੈ ਜਿਹੜੀ ਜੱਗ ਜ਼ਾਹਰ ਹੈ, ਤੁਹਾਡੇ ਆਸ-ਪਾਸ ਵਾਲਿਆਂ ਨੂੰ ਵੀ ਪਤਾ ਹੈ ਤੁਹਾਡੇ ਤੇ ਕੋਈ ਮੁਸੀਬਤ ਆ ਪਈ ਹੈ, ਤੇ ਬੇਸ਼ੱਕ ਉਹ ਕੋਈ ਐਸੀ ਚਿੰਤਾ ਹੈ ਕਿ ਤੁਸੀਂ ਕੋਈ ਝੂਠ ਬੋਲਿਆ ਤੇ ਉਹਦੇ ਫੜੇ ਜਾਣ ਦੀ ਚਿੰਤਾ, ਉਹਦੇ ਬਾਰੇ ਸਿਰਫ ਤੁਹਾਨੂੰ ਪਤਾ ਹੈ, ਤੇ ਇਹ ਵੀ ਨਹੀਂ ਕਿ ਉਹ ਤੁਹਾਡੇ ਦਿਮਾਗ ਦੇ, ਤੁਹਾਡੇ ਮਨ ਦੇ ਬਿਲਕੁਲ ਫਰੰਟ ਤੇ ਹੈ, ਬੈਕ ਆਫ the mind ਜਿਹਨੂੰ ਆਪਾਂ ਕਹਿ ਲਈਏ ਕਿ ਮਨ ਦੇ ਕਿਸੇ ਕੋਨੇ ਦੇ ਵਿੱਚ ਉਹ ਚਿੰਤਾ ਛੁਪੀ ਰਹਿੰਦੀ ਹੈ, ਸਾਹਮਣੇ ਉਜਾਗਰ ਵੀ ਨਹੀਂ ਹੁੰਦੀ, ਪਰ ਤੁਹਾਡੇ ਵਰਤਾਵ ਨੂੰ ਉਹ ਪ੍ਰਭਾਵਿਤ ਕਰਦੀ ਰਹਿੰਦੀ ਹੈ। ਜਦੋਂ ਤੱਕ ਇੱਦਾਂ ਦੀ ਕੋਈ ਚਿੰਤਾ ਤੁਹਾਡੇ ਮਨ ਦੇ ਕਿਸੇ ਕੋਨੇ 'ਚ ਵਸੀ ਹੈ, ਤੁਸੀਂ ਆਪਣੇ ਆਸ-ਪਾਸ ਵਾਲਿਆਂ ਦੇ ਨਾਲ ਬੜੀ ਚੰਗੀ ਤਰ੍ਹਾਂ ਪੇਸ਼ ਨਹੀਂ ਆ ਸਕਦੇ। ਉਹ ਚਿੰਤਾ ਕਿਤੇ ਨਾ ਕਿਤੇ ਤੁਹਾਡੇ ਸੁਭਾਅ ਦੇ ਵਿੱਚ ਇੱਕ ਉਖੜਵਾਂਪਣ ਪੈਦਾ ਕਰ ਦਿੰਦੀ, ਤੇ ਅਕਸਰ ਐਸੀ ਜਿਹੜੀ ਚਿੰਤਾ ਹੈ ਉਹ ਆਪਣੇ ਆਸ-ਪਾਸ ਵਾਲਿਆਂ ਤੇ ਹਲਕੇ ਫੁਲਕੇ ਗੁੱਸੇ ਦੇ ਰੂਪ ਦੇ ਵਿੱਚ ਆਪਣਾ ਪ੍ਰਭਾਵ ਤੁਹਾਡੇ ਜੀਵਨ ਦੇ ਉੱਤੇ ਛੱਡਦੀ ਰਹਿੰਦੀ ਹੈ। ਪਰ ਜਦੋਂ ਕੋਈ ਮਨੁੱਖ ਠੱਗੀ ਕਰਦਾ ਹੈ, ਇਸ ਸਮੇਂ ਬਾਰੇ ਉਹ ਨਹੀਂ ਸੋਚ ਰਿਹਾ ਹੁੰਦਾ ਕਿ ਇਹ ਦੁਖਦਾਈ ਕਾਲ ਹੈ ਜਿਹਨੇ ਆਖਰ ਸਾਡੇ ਮਨ ਨੂੰ, ਸਾਡੀ ਸਾਈਕੀ ਨੂੰ, ਸਾਡੀ ਮਾਨਸਿਕਤਾ ਨੂੰ ਫੜਨਾ ਹੈ। ਹੇ ਨਾਨਕ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਮਿਹਰ ਕਰਕੇ ਆ ਵਸਦਾ, ਉਸ ਨੂੰ ਮੌਤ ਦੇ ਡਰ ਤੋਂ ਛੁਡਾ ਲੈਂਦਾ। ਮੌਤ ਦੇ ਕੀ, ਜਿਹਦੇ ਹਿਰਦੇ 'ਚ ਪ੍ਰਮਾਤਮਾ ਆ ਵਸਿਆ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਰਹਿ ਜਾਂਦਾ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ, ਉਹਨੂੰ ਯਕੀਨ ਹੋ ਜਾਂਦਾ ਹੈ ਕਿ ਜੋ ਕੁਝ ਵਾਪਰ ਰਿਹਾ, ਜੋ ਕੁਝ ਵਾਪਰਨਾ, ਉਹਦੀ ਰਜ਼ਾ ਅਨੁਸਾਰ ਹੀ ਵਾਪਰਨਾ, ਅਸੀਂ ਕੁਝ ਨਹੀਂ ਕਰ ਸਕਦੇ।
ਤਿਲੰਗ ਮਹਿਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਖਾਕ ਨੂਰ ਕਰਦਨ ਆਲਮ ਦੁਨੀਆਏ, ਅਸਮਾਨ ਜ਼ਮੀਂ ਦਰਖਤ ਆਬ ਪੈਦਾਇਸ਼ ਖੁਦਾਏ। ਹੇ ਭਾਈ, ਚੇਤਨ ਜੋਤ ਸਾਡੀ ਚੇਤਨਤਾ, ਸਾਡੀ ਮਾਨਸਿਕਤਾ ਅਤੇ ਅਚੇਤਨ ਮਿੱਟੀ ਸਾਡਾ ਸਰੀਰ ਮਿਲਾ ਕੇ ਪਰਮਾਤਮਾ ਨੇ ਇਹ ਜਗਤ, ਇਹ ਜਹਾਨ ਬਣਾ ਦਿੱਤਾ। ਇਸ ਜਗਤ ਦੇ ਹਰ ਪਹਿਲੂ ਦੇ ਵਿੱਚ, ਹਰ ਜੀਵ ਦੇ ਵਿੱਚ ਇੱਕ ਚੇਤਨ ਜੋਤ ਹੈ ਤੇ ਇੱਕ ਅਚੇਤਨ ਮਿੱਟੀ ਹੈ। ਇਹਨਾਂ ਦੋਹਾਂ ਨੂੰ ਮਿਲਾ ਕੇ ਪਰਮਾਤਮਾ ਨੇ ਇਹ ਜਗਤ ਬਣਾ ਦਿੱਤਾ ਹੈ। ਖਾਕ ਨੂਰ ਕਰਦਨ ਆਲਮ ਦੁਨੀਆ, ਅਸਮਾਨ ਜ਼ਮੀਂ ਦਰਖਤ ਆਬ ਪੈਦਾਇਸ਼ ਖੁਦਾਏ। ਆਸਮਾਨ, ਧਰਤੀ, ਰੁੱਖ, ਪਾਣੀ ਆਦਿਕ ਇਹ ਸਭ ਕੁਝ ਪਰਮਾਤਮਾ ਦੀ ਰਚਨਾ ਹੈ। ਬੰਦੇ ਚਸ਼ਮ ਦੀਦਨ ਫਨਾਏ, ਦੁਨੀਆ ਮੁਰਦਾਰ ਖੁਰਦਨੀ ਗਾਫਲ ਹਵਾਏ। ਇਸ ਪੰਕਤੀ ਨੂੰ ਆਪਾਂ ਨਾਨ ਵੈਜ ਖਾਣ ਵਾਲੀ ਜਾਂ ਨਾ ਖਾਣ ਵਾਲੀ ਵਿਚਾਰ ਚਰਚਾ ਜਿਸ ਵੀਡੀਓ ਦੇ ਵਿੱਚ ਕੀਤੀ, ਉਹਦੇ ਵਿੱਚ ਵੀ ਸਮਝਿਆ ਸੀ। ਗੁਰੂ ਸਾਹਿਬ ਕਹਿੰਦੇ, ਹੇ ਮਨੁੱਖ, ਜੋ ਕੁਝ ਤੂੰ ਅੱਖੀਂ ਵੇਖਦਾ ਹੈ ਉਹ ਸਾਰਾ ਨਾਸਵੰਤ ਹੈ, ਪਰ ਦੁਨੀਆ ਮਾਇਆ ਦੇ ਲਾਲਚ ਦੇ ਵਿੱਚ ਪਰਮਾਤਮਾ ਵੱਲੋਂ ਭੁੱਲੀ ਹੋਈ ਹੈ ਤੇ ਹਰਾਮ ਖਾਂਦੀ ਰਹਿੰਦੀ ਹੈ, ਪਰਾਇਆ ਹੱਕ ਖੋਹੰਦੀ ਰਹਿੰਦੀ ਹੈ। ਗੈਬਾਨ ਹੈਵਾਨ ਹਰਾਮ ਕੁਸ਼ਤਨੀ ਮੁਰਦਾਰ ਬਖੁਰਾਏ, ਦਿਲ ਕਬਜ ਕਬਜਾ ਕਾਦਰੋ ਦੋਜਕ ਸਜਾਏ। ਹੇ ਭਾਈ, ਗਾਫਲ ਮਨੁੱਖ ਭੂਤਾਂ, ਪ੍ਰੇਤਾਂ, ਪਸ਼ੂਆਂ ਦੇ ਵਾਂਗ ਹਰਾਮ ਮਾਰ ਕੇ ਹਰਾਮ ਖਾਂਦਾ ਹੈ। ਇਸ ਦੇ ਦਿਲ ਉੱਤੇ ਮਾਇਆ ਦਾ ਮੁਕੰਮਲ ਕਬਜ਼ਾ ਹੋਇਆ ਰਹਿੰਦਾ ਹੈ ਤੇ ਪਰਮਾਤਮਾ ਇਹਨੂੰ ਦੋਜ਼ਖ ਦੀ ਸਜ਼ਾ ਦਿੰਦਾ ਹੈ। ਵਲੀ ਨਿਆਮਤ ਬਿਰਾਦਰਾਂ ਦਰਬਾਰ ਮਿਲਕ ਖਨਾਏ, ਜਬ ਅਜਰਾਇਲ ਬਸਤਨੀ ਤਬ ਚੇਕਾਰੇ ਬਿਦਾਏ। ਹੇ ਭਾਈ, ਜਦੋਂ ਮੌਤ ਦਾ ਫਰਿਸ਼ਤਾ ਆ ਕੇ ਬੰਨ੍ਹ ਲੈਂਦਾ ਕਿਸੇ ਵੀ ਮਨੁੱਖ ਨੂੰ, ਜੀਵ ਨੂੰ, ਤਦੋਂ ਉਹਨੂੰ ਪਾਲਣ ਵਾਲਾ ਪਿਓ, ਉਹਦੇ ਭਰਾ, ਦਰਬਾਰ, ਜਾਇਦਾਦ, ਘਰ, ਇਹ ਸਾਰੇ ਜਗਤ ਤੋਂ ਵਿਦਾ ਹੋਣ ਵੇਲੇ ਉਹਦੇ ਕਿਸੇ ਕੰਮ ਨਹੀਂ ਆਉਂਦੇ। ਉਸ ਵਕਤ ਜਦੋਂ ਮੌਤ ਦਾ ਫਰਿਸ਼ਤਾ ਸਾਹਮਣੇ ਖੜਾ ਹੋਵੇ, ਮਨੁੱਖ ਦੇ ਅੰਦਰ ਡਰ ਹੁੰਦਾ ਹੈ।
ਉਸ ਡਰ ਨੂੰ ਪਿਓ, ਭਰਾ, ਜਾਇਦਾਦਾਂ, ਮਹਿਲ ਮਾੜੀਆਂ ਖਤਮ ਨਹੀਂ ਕਰ ਸਕਦੇ। ਉਸ ਵਕਤ ਉਸ ਮਨੁੱਖ ਨੂੰ ਕੋਈ ਵੀ ਦੁਨਿਆਵੀ ਵਸਤੂ ਜਾਂ ਮਾਇਕ ਪਦਾਰਥ ਸ਼ਾਂਤ ਨਹੀਂ ਕਰ ਸਕਦਾ। ਜੇਕਰ ਉਸ ਵਕਤ ਤੁਹਾਡੇ ਮਨ ਨੂੰ ਕੋਈ ਸ਼ਾਂਤੀ ਪ੍ਰਦਾਨ ਕਰ ਸਕਦਾ ਤੇ ਉਹ ਪ੍ਰਮਾਤਮਾ ਦਾ ਨਾਮ ਹੈ। ਜੇਕਰ ਪ੍ਰਮਾਤਮਾ ਦੇ ਨਾਲ, ਪ੍ਰਮਾਤਮਾ ਦੇ ਨਾਮ ਦੇ ਨਾਲ ਤੁਸੀਂ ਸਾਂਝ ਪਾਈ ਹੈ ਤਾਂ ਤੁਹਾਡਾ ਅੰਤ ਵੇਲਾ ਸੁਖਾਲਾ ਹੋ ਜਾਂਦਾ ਹੈ। ਹਵਾਲ ਮਾਲੂਮ ਕਰਦਨ ਪਾਕ ਅਲਾਹ, ਬੁਗੋ ਨਾਨਕ ਅਰਦਾਸ ਪੇਸ਼ ਦਰਵੇਸ਼ ਬੰਦਾ। ਹੇ ਭਾਈ, ਪਵਿੱਤਰ ਪ੍ਰਮਾਤਮਾ ਤੇਰੇ ਦਿਲ ਦਾ ਸਾਰਾ ਹਾਲ ਜਾਣਦਾ ਹੈ। ਹੇ ਨਾਨਕ, ਸੰਤ ਜਨਾਂ ਦੀ ਸੰਗਤ ਦੇ ਵਿੱਚ ਰਹਿ ਕੇ ਪ੍ਰਮਾਤਮਾ ਦੇ ਦਰ ਤੇ ਅਰਦਾਸ ਕਰਿਆ ਕਰ ਕਿ ਤੈਨੂੰ ਮਾਇਆ ਦੀ ਹਵਸ ਦੇ ਵਿੱਚ ਉਹ ਨਾ ਫਸਣ ਦੇਵੇ। ਪ੍ਰਮਾਤਮਾ ਦੇ ਦਰ ਤੇ ਅਰਦਾਸ ਕਰੀਏ ਤੇ ਉਹਦੇ ਤੋਂ ਮਾਇਕ ਪਦਾਰਥ ਨਾ ਮੰਗਣ ਬੈਠ ਜਾਈਏ। ਦੇਖੋ ਆਪਾਂ ਤੇ ਕਿੰਨਾ ਉਲਟ ਕਰਦੇ ਹਾਂ। ਗੁਰੂ ਸਾਹਿਬ ਸਾਨੂੰ ਸਮਝਾਉਣਾ ਕਰਦੇ ਨੇ ਕਿ ਪ੍ਰਮਾਤਮਾ ਦੇ ਦਰ ਤੇ ਅਰਦਾਸ ਕਰੋ ਤੇ ਆਖੋ ਕਿ ਪ੍ਰਮਾਤਮਾ ਮੈਨੂੰ ਮਾਇਆ ਦੀ ਹਵਸ ਦੇ ਵਿੱਚ ਫਸਣ ਤੋਂ ਬਚਾ ਲੈ। ਤੇ ਅਸੀਂ ਅਰਦਾਸਾਂ ਕਰਕੇ ਕੀ ਮੰਗਦੇ ਹਾਂ ਕਿ ਹੇ ਪ੍ਰਮਾਤਮਾ ਮੇਰਾ ਆਹ ਕੰਮ ਬਣਾ ਦੇ, ਮੈਨੂੰ ਆਹ ਮੁਸੀਬਤ ਤੋਂ ਬਚਾ ਲੈ, ਮੈਨੂੰ ਆਹ ਦਵਾ ਦੇ, ਮੈਨੂੰ ਉਹ ਦਵਾ ਦੇ। ਅਸੀਂ ਉਲਟਾ ਮਾਇਕ ਪਦਾਰਥ ਹੀ ਉਸ ਪ੍ਰਮਾਤਮਾ ਤੋਂ ਮੰਗੀ ਜਾ ਰਹੇ ਹਾਂ। ਗੁਰੂ ਸਾਹਿਬ ਸਾਨੂੰ ਮਾਇਕ ਪਦਾਰਥਾਂ ਦੀ ਹਵਸ ਤੋਂ ਬਚਣ ਦੀ ਅਰਦਾਸ ਕਰਨ ਨੂੰ ਕਹਿੰਦੇ ਨੇ ਤੇ ਅਸੀਂ ਉਲਟਾ ਮਾਇਕ ਪਦਾਰਥਾਂ ਦੇ ਵਿੱਚ ਫਸਣ ਦੀ ਹੀ ਅਰਦਾਸ ਕਰੀ ਜਾ ਰਹੇ ਹਾਂ। ਪਰ ਇਸੇ ਕਰਕੇ ਤੇ ਸਾਡੇ ਕੋਲ ਗੁਰਬਾਣੀ ਹੈ ਕਿ ਸਾਨੂੰ ਸਾਡੀਆਂ ਗਲਤੀਆਂ ਦਾ ਅਹਿਸਾਸ ਹੁੰਦਾ ਰਵੇ। ਜੇਕਰ ਤੁਸੀਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਕੇ ਮਾਇਕ ਪਦਾਰਥ ਮੰਗਦੇ ਸੀ ਤੇ ਅੱਜ ਤੁਸੀਂ ਇਹ ਪੰਕਤੀਆਂ ਸਮਝ ਲਈਆਂ ਨੇ, ਤਾਂ ਅਗਲੀ ਵਾਰ ਜਦੋਂ ਅਰਦਾਸ ਕਰਨ ਲੱਗੋਗੇ ਇਹ ਸਿੱਖਿਆ ਤੁਹਾਡੇ ਮਨ ਦੇ ਵਿੱਚ ਗੂੰਜੇਗੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਉਸ ਵਕਤ ਤੁਸੀਂ ਪਰਮਾਤਮਾ ਤੋਂ ਮਾਇਕ ਪਦਾਰਥਾਂ ਦੀ ਮੰਗ ਕਰਨ ਦੀ ਬਜਾਏ ਇਹਨਾਂ ਦੀ ਹਵਸ ਤੋਂ ਬਚਣ ਦੀ ਮੰਗ ਕਰੋਗੇ। ਤਿਲੰਗ ਘਰ ਦੂਜਾ ਮਹਿਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ।
ਹੇ ਪ੍ਰਭੂ, ਤੂੰ ਸਾਰੇ ਜਗਤ ਦਾ ਪੈਦਾ ਕਰਨ ਵਾਲਾ ਹੈ। ਜੋ ਕੁਝ ਤੂੰ ਕਰਦਾ ਉਹੀ ਹੁੰਦਾ, ਤੈਥੋਂ ਬਿਨਾਂ ਹੋਰ ਕੋਈ ਦੂਜਾ ਕੁਝ ਕਰ ਸਕਣ ਵਾਲਾ ਨਹੀਂ ਹੈ। ਅਸੀਂ ਜੀਵਾਂ ਨੂੰ ਤੇਰਾ ਹੀ ਤਾਣ ਹੈ, ਸਾਡੇ ਮਨ ਵਿੱਚ ਤੇਰਾ ਹੀ ਸਹਾਰਾ ਹੈ। ਹੇ ਨਾਨਕ, ਸਦਾ ਹੀ ਉਸ ਇੱਕ ਪਰਮਾਤਮਾ ਦਾ ਨਾਮ ਜਪਦਾ ਰਹਿ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਹਾਉ। ਹੇ ਭਾਈ, ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਪ੍ਰਮਾਤਮਾ ਸਭ ਜੀਵਾਂ ਦੇ ਸਿਰ ਦੇ ਉੱਤੇ ਰਾਖਾ ਹੈ। ਹੇ ਪ੍ਰਭੂ, ਅਸੀਂ ਜੀਵਾਂ ਨੂੰ ਤੇਰਾ ਹੀ ਆਸਰਾ ਹੈ, ਤੇਰਾ ਹੀ ਸਹਾਰਾ ਹੈ। ਸਾਡੀਆਂ ਜ਼ਿੰਦਗੀਆਂ ਨੂੰ ਤੂੰ ਹੀ ਚਲਾ ਰਿਹਾ ਹੈ। ਸਾਨੂੰ ਸਭਨਾਂ ਨੂੰ ਹਰ ਤਰ੍ਹਾਂ ਦੇ ਵਿਚਾਰ ਤੂੰ ਹੀ ਬਖਸ਼ਦਾ ਹੈ, ਉਹਨਾਂ ਵਿਚਾਰਾਂ ਦੇ ਉੱਤੇ ਕੰਮ ਕਰਨ ਦੀ ਹਿੰਮਤ ਵੀ ਤੂੰ ਹੀ ਬਖਸ਼ਦਾ ਹੈ। ਇਹਨਾਂ ਦੋਹਾਂ ਦੇ ਸੁਮੇਲ ਤੋਂ ਹੀ ਸਾਡੀਆਂ ਜ਼ਿੰਦਗੀਆਂ ਘੜੀਆਂ ਜਾਂਦੀਆਂ। ਹੈ ਤੂੰ ਹੈ ਤੂੰ ਹੋਵਣ ਹਾਰ, ਅਗੰਮ ਅਗਾਧ ਊਚ ਅਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਹੇ ਅਪਹੁੰਚ ਪ੍ਰਭੂ, ਹੇ ਅਥਾਹ ਪ੍ਰਭੂ, ਹੇ ਸਭ ਤੋਂ ਉੱਚੇ ਤੇ ਬੇਅੰਤ ਪ੍ਰਭੂ, ਹਰ ਥਾਂ ਹਰ ਵੇਲੇ ਤੂੰ ਹੀ ਤੂੰ ਹੈ, ਤੂੰ ਹੀ ਸਦਾ ਕਾਇਮ ਰਹਿਣ ਵਾਲਾ ਹੈ। ਹੇ ਪ੍ਰਮਾਤਮਾ, ਜਿਹੜੇ ਮਨੁੱਖ ਤੈਨੂੰ ਸਿਮਰਦੇ ਨੇ ਉਹਨਾਂ ਨੂੰ ਕੋਈ ਡਰ, ਕੋਈ ਦੁੱਖ ਪੋ ਨਹੀਂ ਸਕਦਾ। ਹੇ ਨਾਨਕ, ਗੁਰੂ ਦੀ ਕਿਰਪਾ ਨਾਲ ਹੀ ਮਨੁੱਖ ਪ੍ਰਮਾਤਮਾ ਦੇ ਗੁਣ ਗਾ ਸਕਦੇ ਨੇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਹੇ ਗੁਣਾਂ ਦੇ ਖਜ਼ਾਨੇ ਸੋਹਣੇ ਗੋਬਿੰਦ, ਜਗਤ ਦੇ ਵਿੱਚ ਜੋ ਕੁਝ ਵੀ ਦਿਸਦਾ ਹੈ ਉਹ ਤੇਰਾ ਹੀ ਸਰੂਪ ਹੈ। ਜੋ ਦੀਸੈ ਸੋ ਤੇਰਾ ਰੂਪ। ਹੇ ਮਨੁੱਖ, ਸਦਾ ਉਸ ਪਰਮਾਤਮਾ ਦਾ ਸਿਮਰਨ ਕਰਦਾ ਰਹਿ। ਹੇ ਨਾਨਕ, ਪਰਮਾਤਮਾ ਦਾ ਸਿਮਰਨ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਦਾ ਹੈ। ਜੇ ਉਹ ਪਰਮਾਤਮਾ ਸਾਡੇ ਮਨ ਦੇ ਵਿੱਚ ਐਸੀ ਲਗਨ ਪੈਦਾ ਕਰੇ ਕਿ ਅਸੀਂ ਉਹਦੇ ਵੱਲ ਨੂੰ ਜਾਈਏ, ਤਾਂ ਹੀ ਅਸੀਂ ਉਹਦੇ ਵੱਲ ਨੂੰ ਜਾ ਸਕਦੇ ਹਾਂ। ਜੇ ਉਹਨੇ ਸਾਨੂੰ ਮਾਇਕ ਮੋਹ ਦੇ ਵਿੱਚ ਹੀ ਫਸਾਇਆ ਹੋਇਆ ਹੈ ਤੇ ਅਸੀਂ ਉੱਧਰ ਹੀ ਫਸੇ ਰਹਿੰਦੇ ਹਾਂ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਹੇ ਭਾਈ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਜਪਿਆ ਹੈ ਉਸ ਤੋਂ ਕੁਰਬਾਨ ਹੋਣਾ ਚਾਹੀਦਾ ਹੈ। ਉਸ ਮਨੁੱਖ ਦੀ ਸੰਗਤ ਵਿੱਚ ਰਹਿ ਕੇ ਸਾਰਾ ਜਗਤ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਹੇ ਨਾਨਕ, ਆਖੋ, ਹੇ ਪ੍ਰਭੂ, ਮੇਰੀ ਤਾਂਘ ਪੂਰੀ ਕਰ, ਮੈਂ ਤੇਰੇ ਦਰ ਤੋਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 723ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚ ਇੱਕ ਤੇ ਅਸੀਂ ਇਹ ਜਾਣਿਆ ਕਿ ਝੂਠ ਫਰੇਬ ਕਰਕੇ, ਠੱਗੀਆਂ ਕਰਕੇ ਜੇਕਰ ਅਸੀਂ ਕੁਝ ਜਿੱਤ ਕੇ ਵੀ ਲੈ ਆਉਂਦੇ ਹਾਂ ਤਾਂ ਉਸ ਝੂਠ, ਉਸ ਠੱਗੀ ਦੇ ਫੜੇ ਜਾਣ ਦੀ ਚਿੰਤਾ ਸਾਡੇ ਮਨ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਬੈਠ ਜਾਂਦੀ ਹੈ ਤੇ ਉਹ ਚਿੰਤਾ ਫਿਰ ਉਸ ਪਲ ਤੋਂ ਬਾਅਦ ਹਰ ਵਕਤ ਦੀ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀ ਹੈ। ਅਕਸਰ ਹਲਕੇ ਫੁਲਕੇ ਗੁੱਸੇ ਦੇ ਤੌਰ ਤੇ ਉਹ ਚਿੰਤਾ ਫੁੱਟਦੀ ਰਹਿੰਦੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੇਂਦਰੀ ਭਾਵ ਉਸ ਪਰਮਾਤਮਾ ਦਾ ਹੁਕਮ, ਉਹਦੇ ਹੁਕਮ ਦਾ, ਉਹਦੀ ਰਜ਼ਾ ਦਾ ਫਲਸਫਾ, ਉਹ ਸਾਨੂੰ ਫਿਰ ਤੋਂ ਸਿੱਖਣ ਨੂੰ ਮਿਲਿਆ। ਤੇ ਉਸ ਪਰਮਾਤਮਾ ਦੇ ਦਰ ਤੇ ਕਦੇ ਅਸੀਂ ਅਰਦਾਸ ਕਰੀਏ ਤੇ ਕੀ ਮੰਗਣਾ ਚਾਹੀਦਾ, ਕੀ ਨਹੀਂ, ਇਹ ਅਸੀਂ ਜਾਣਿਆ, ਜਿਹੜਾ ਕਿ ਭਵਿੱਖ ਦੇ ਵਿੱਚ ਕਦੇ ਵੀ ਅਸੀਂ ਉਸ ਸਥਿਤੀ ਦੇ ਵਿੱਚ ਹੋਵਾਂਗੇ ਤਾਂ ਸਾਡੇ ਚੇਤੇ ਦੇ ਵਿੱਚ ਉਜਾਗਰ ਹੋਏਗਾ। ਇਹਨਾਂ ਸਭਨਾਂ ਗੱਲਾਂ ਦੇ ਨਾਲ ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।